ਸੀਐਮ ਮਾਨ ਨੇ ਕਿਸਾਨ ਜਥੇਬੰਦੀਆਂ ਨੂੰ ਬੁਲਾ ਕੇ ਉਹਨਾਂ ਦੀ ਕੀਤੀ ਬੇਇੱਜ਼ਤੀ। ਅਸਲਾਮ ਅਲੈਕੁਮ ਵੀਰੋ, ਕੀ ਹਾਲ ਚਾਲ ਹੈ? ਤਬੀਅਤ, ਸਿਹਤ, ਮਿਜ਼ਾਜ ਕਿੱਦਾਂ ਤੁਹਾਡੀ? ਸਭ ਵਧੀਆ ਜੇ? ਵੀਰੋ, ਅੱਜ ਤੁਹਾਨੂੰ ਇੱਕ ਬਹੁਤ ਹੀ ਅਹਿਮ ਅਪਡੇਟ ਦੇਣ ਜਾ ਰਹੇ ਹਾਂ, ਬਹੁਤ ਵੱਡੀ ਖਬਰ ਦੇਣ ਜਾ ਰਹੇ ਹਾਂ ਕਿ ਅੱਜ chandigarh ਦੇ ਵਿੱਚ ਕਿਸਾਨਾਂ ਦੀ ਸੀਐਮ ਮਾਨ ਦੇ ਨਾਲ ਜਿਹੜੀ ਮੀਟਿੰਗ ਸੀ, ਉਹ ਮੀਟਿੰਗ ਦੇ ਵਿੱਚ ਸੀਐਮ ਮਾਨ ਨੇ ਬਹੁਤ ਗਲਤ ਹਰਕਤਾਂ ਕੀਤੀਆਂ ਤੇ ਕਿਸਾਨਾਂ ਨੂੰ ਧਮਕੀਆਂ ਦਿੱਤੀਆਂ। ਖਬਰ ਦੀ ਕੰਪਲੀਟ ਡਿਟੇਲ ਜਾਣਦੇ ਹਾਂ, ਪਹਿਲੇ ਤਾਂ ਆਪਾਂ ਵੀਡੀਓ ਦੇਖਦੇ ਹਾਂ, ਫਿਰ ਕਰਾਂਗੇ ਵੀਡੀਓ ਤੇ ਗੱਲਬਾਤ।
ਮੀਟਿੰਗ ਵਿਚਾਲੇ ਛੱਡ ਗਏ ਸੀਐਮ, ਕਿਸਾਨਾਂ ਦਾ ਇਲਜ਼ਾਮ।
ਕਿਸੇ ਮੁੱਖ ਮੰਤਰੀ ਦਾ ਰਵੱਈਆ ਮੈਂ ਪਹਿਲੀ ਵਾਰ ਦੇਖਿਆ।
ਸੀਐਮ ਨੇ ਕੀਤੀ ਬੇਇੱਜ਼ਤੀ।
ਤਾਂ ਸਮਝ ਲੈ ਵੀ ਇਹ ਕਿਸਾਨ ਜਥੇਬੰਦੀ ਦੀ ਇੱਕ ਬੇਇੱਜ਼ਤੀ ਹੈ।
ਕਿਹਾ ਸੀਐਮ ਨੇ ਸਾਨੂੰ ਧਮਕਾਇਆ।
ਸਪਸ਼ਟ ਕਿਹਾ ਕਿ ਤੁਸੀਂ ਜਾਓ, ਫਿਰ ਤੁਸੀਂ ਕਰ ਲਓ।
ਮਤਲਬ ਇਸ ਤਰੀਕੇ ਨਾਲ ਧਮਕਾਉਣ ਦੀ ਕੋਸ਼ਿਸ਼
ਧਮਕਾਉਣ ਦੀ ਕੋਸ਼ਿਸ਼।
ਜੋ ਕਰਨਾ ਹੈ ਉਹ ਕਰ ਲਓ, ਕਿਸਾਨਾਂ ਮੁਤਾਬਿਕ ਇਹ ਸ਼ਬਦ ਸਨ ਮੁੱਖ ਮੰਤਰੀ ਸੀਐਮ ਮਾਨ ਦੇ। ਇਹ ਗੱਲ ਕਿਸਾਨ ਕਹਿ ਰਹੇ ਨੇ ਜਿਨ੍ਹਾਂ ਨੇ ਥੋੜੇ ਟਾਈਮ ਪਹਿਲਾਂ ਸੀਐਮ ਨਾਲ ਬੈਠਕ ਕੀਤੀ ਅਤੇ ਮੀਟਿੰਗ ਵਿੱਚ ਚਰਚਾ ਤਾਂ ਕੀ ਹੋਣੀ ਸੀ, ਸਗੋਂ ਕਿਸਾਨਾਂ ਅਤੇ ਮੁੱਖ ਮੰਤਰੀ ਦੇ ਵਿਚਾਲੇ ਗਰਮਾ ਗਰਮ ਬਹਿਸ ਹੋ ਗਈ ਅਤੇ ਅੰਤ ਵਿੱਚ ਕਿਸਾਨ ਅੰਦਰ ਹੀ ਸਨ ਤੇ ਸੀਐਮ ਮੀਟਿੰਗ ਛੱਡ ਕੇ ਚਲੇ ਗਏ।
ਅਸੀਂ ਉਹਨਾਂ ਨੂੰ ਇਹ ਬੇਨਤੀ ਕੀਤੀ ਵੀ ਤੁਸੀਂ ਮੋਤਰ ਮੋਤਰ ਤਾਂ ਨਾ ਖੋਹੋ, ਜੇ ਚਲੋ ਤੁਹਾਡਾ ਕੁਝ ਹੋਰ ਦੇਣ ਦਾ ਨਹੀਂ, ਜੇ ਤੁਹਾਡਾ ਗਾਂਹ ਮੰਗਾਂ ਤੇ ਗੱਲ ਕਰਨ ਦਾ ਵੀ ਨਹੀਂ, ਅੱਧੀਆਂ ਮੰਗਾਂ ਕੀਤੀਆਂ ਨੇ, ਤੁਸੀਂ ਜਾ ਰਹੇ ਹੋ ਵਿੱਚੋਂ। ਜਦੋਂ ਅਸੀਂ ਬੈਠਣ ਤੋਂ ਪਹਿਲਾਂ ਪੁੱਛਿਆ ਤੁਹਾਨੂੰ ਵੀ ਤੁਸੀਂ ਸਮਾਂ ਤੁਹਾਡੇ ਕੋਲੇ ਕਿੰਨਾ ਹੈ, ਉਹਨੇ ਕਿਹਾ ਵੀ ਖੁੱਲ੍ਹਾ ਹੈ। ਵੀ ਜੇ ਖੁੱਲ੍ਹਾ ਸਮਾਂ ਲਾਉਣਾ ਸੀ ਸਾਰੀਆਂ ਮੰਗਾਂ ਤੇ ਉਹਨੇ ਗੱਲ ਕਰਨੀ ਸੀ। ਜਾਣੀ ਜਦੋਂ ਅੱਠ ਨੌ ਮੰਗਾਂ, ਅਠਾਰਾਂ ਮੰਗਾਂ ਦੇ ਵਿੱਚੋਂ ਅੱਠ ਨੌ ਮੰਗਾਂ ਤੇ ਬਹਿਸ ਚੱਲ ਰਹੀ ਸੀ ਤਾਂ ਮੁੱਖ ਮੰਤਰੀ ਸਾਹਿਬ ਕਹਿੰਦਾ ਵੀ ਮੇਰੀ ਅੱਖ 'ਚ ਇਨਫੈਕਸ਼ਨ ਹੈ, ਮੈਂ ਜਾਣਾ ਹੈ, ਤੇ ਜਾਂਦਿਆਂ ਹਾਂ ਅਪੀਲ ਕੀਤੀ। ਜਦੋਂ ਅਸੀਂ ਕਿਹਾ ਵੀ ਇਹ ਅਧਿਕਾਰ ਤਾਂ ਤੁਹਾਨੂੰ ਮਤਲਬ ਕ- ਸਾਡਾ ਹੱਕ ਹੀ ਹੈ, ਉਹ ਕਹਿੰਦਾ ਵੀ ਮੈਂ ਤਾਂ ਹੁਣ ਤੁਹਾਨੂੰ ਮੀਟਿੰਗ ਦਿੱਤੀ ਹੈ। ਹੁਣ ਮੀਟਿੰਗ ਤਾਂ ਜਦੋਂ ਅਸੀਂ ਕੋਈ ਪ੍ਰੋਗਰਾਮ ਰੱਖਦੇ ਹਾਂ, ਅਸੀਂ ਕਿਹਾ ਉਦੋਂ ਪਹਿਲਾਂ ਸਰਕਾਰ ਸਾਨੂੰ ਮੀਟਿੰਗ ਦਿੱਤੀ ਹੈ, ਸਾਨੂੰ ਮੀਟਿੰਗ ਦਿੰਦਾ ਕੌਣ ਸੀ? ਜੇ ਅਸੀਂ ਤਾਂ ਪ੍ਰੋਗਰਾਮ ਰੱਖਿਆ ਹੁੰਦਾ, ਹਮੇਸ਼ਾ ਪ੍ਰੋਗਰਾਮ ਤੋਂ ਪਹਿਲਾਂ ਸਰਕਾਰ ਮੀਟਿੰਗ ਦਿੰਦੀ ਹੁੰਦੀ ਹੈ, ਅਕਸਰ ਹਰੇਕ ਸਰਕਾਰ ਹੀ ਦਿੰਦੀ ਹੈ, ਕੋਈ ਇਹ ਨਹੀਂ ਸਰਕਾਰ ਦਿੰਦੀ। ਕੋਈ ਐ ਉਹਨੂੰ ਐ ਵੀ ਮੈਂ ਕੋਈ ਤੁਹਾਡੇ ਕੋਲੋਂ ਡਰਦਾ, ਇਹ ਗੱਲ ਤੋਂ ਮਤਲਬ ਸੰਕੇਤ ਇਹ ਬਣਦਾ ਵੀ ਤੁਸੀਂ ਮੈਨੂੰ ਇਹ ਕਹਿੰਦਾ ਵੀ ਸ਼ਾਇਦ ਡਰ ਦੇ ਤੌਰ ਤੇ ਮੀਟਿੰਗ ਦਿੱਤੀ ਹੈ। ਅਸੀਂ ਨਾ ਇਹ ਕਿਹਾ ਵੀ ਤੁਸੀਂ ਕੋਈ ਡਰ ਦੇ ਤੌਰ ਤੇ ਮੀਟਿੰਗ ਦਿੱਤੀ ਹੈ। ਅਕਸਰ ਜਦੋਂ ਪ੍ਰੋਗਰਾਮ ਰੱਖਦੇ ਆ, ਹਰੇਕ ਸਰਕਾਰ ਹੀ ਉਦੋਂ ਪਹਿਲਾਂ ਜਥੇਬੰਦੀਆਂ ਨੂੰ ਸੱਦਦੀ ਹੁੰਦੀ ਹੈ, ਉਹਦੇ ਕਿਤੇ ਸਹਿਮਤੀ ਬਣ ਗਈ, ਕਿਤੇ ਨਹੀਂ ਬਣ ਗਈ, ਇਸ ਗੱਲ ਦਾ ਸਵਾਲ ਹੁੰਦਾ। ਇੰਨੀ ਗੱਲ ਤੋਂ ਤਿੜਕ ਕੇ ਮੁੱਖ ਮੰਤਰੀ ਮੀਟਿੰਗ ਚੋਂ ਵਾਕਆਊਟ ਕਰ ਗਿਆ ਤੇ ਅਸੀਂ ਕੱਲ ਆਪਦਾ ਪ੍ਰੋਗਰਾਮ ਹੈ ਜਿਵੇਂ ਸਾਡਾ ਲੀਕਿਆ ਹੋਇਆ ਉਹ ਸਾਡਾ ਲਾਗੂ।
ਸਪਸ਼ਟ ਕਿਹਾ ਕਿ ਤੁਸੀਂ ਜਾਓ, ਫਿਰ ਤੁਸੀਂ ਕਰ ਲਓ।
ਮਤਲਬ ਇਸ ਤਰੀਕੇ ਨਾਲ ਧਮਕਾਉਣ ਦੀ ਕੋਸ਼ਿਸ਼
ਧਮਕਾਉਣ ਦੀ ਕੋਸ਼ਿਸ਼ ਕੀਤੀ। ਪੰਜ ਤਰੀਕ ਨੂੰ ਇਹ ਇਹ ਸਾਰੇ ਪੰਜਾਬ ਦੇ ਕਿਸਾਨਾਂ ਨੂੰ ਇੱਕ ਤਰ੍ਹਾਂ ਦਾ ਚੈਲੰਜ ਕਰ ਗਿਆ।
ਕੀ ਸੀਐਮ ਸਾਹਿਬ ਨੇ ਕਿਹਾ ਕਿ ਜਾਓ ਜੋ ਕਰ ਲਓ?
ਹਾਂ, ਕਹਿ ਜਾਓ ਪੰਜ ਤਰੀਕ ਨੂੰ ਕਰ ਲਓ।
ਨਹੀਂ, ਜਿਹੜੀਆਂ ਮੰਗਾਂ ਨੇ ਹੁਣ ਉਹ ਵੀ ਨਹੀਂ ਮੈਂ ਮੰਨਦਾ।
ਜਿਹੜੀ ਜਿਹੜੀਆਂ ਗੱਲਾਂ ਸਹਿਮਤੀ ਹੋਈ ਸੀ ਉਹ ਵੀ ਛੱਡੀਆਂ।
ਕਿਸਾਨਾਂ ਦਾ ਦਾਅਵਾ ਹੈ ਕਿ ਸੀਐਮ ਮਾਨ ਨੇ ਕਿਸਾਨ ਜਥੇਬੰਦੀਆਂ ਨੂੰ ਬੁਲਾ ਕੇ ਉਹਨਾਂ ਦੀ ਬੇਇੱਜ਼ਤੀ ਕੀਤੀ, ਸਾਨੂੰ ਧਮਕਾਇਆ ਗਿਆ। ਨਾਲ ਹੀ ਇਹ ਵੀ ਕਿਹਾ ਕਿ ਜੋ ਮੰਗਾਂ ਪਹਿਲਾਂ ਮੰਨੀਆਂ ਸਨ ਉਹ ਵੀ ਹੁਣ ਕੈਂਸਲ ਨੇ। ਕਿਹਾ ਕਿ ਜੋ ਕਰਨਾ ਹੈ ਤੁਸੀਂ ਕਰ ਲਓ।
ਅੱਜ ਤਾਂ ਇਹ ਚੈਲੰਜ ਹੀ ਸਮਝੋ ਇਹਨੂੰ, ਜਦੋਂ ਇਹ ਕਿਹਾ ਵੀ ਮੈਂ ਕੋਈ ਤੁਹਾਡੀਆਂ ਗੱਲਾਂ ਮੰਗਾਂ ਮੰਨਾਂ, ਜਿਹੜੀਆਂ ਮੰਗਾਂ ਮੈਂ ਮੰਨੀਆਂ ਸੀ, ਤੁਹਾਡੇ ਨਾਲ ਗੱਲਬਾਤ ਹੋਈ ਸੀ ਤੇ ਮੈਂ ਮਤਲਬ ਉਹ ਸਾਰੀਆਂ ਉਹ ਵੀ ਕੈਂਸਲ ਨੇ, ਤੁਸੀਂ ਧਰਨਾ ਲਾਓ।
ਪਰ ਨਹੀਂ, ਇਹ ਰਵੱਈਆ ਕੀ ਕਹਿੰਦਾ, ਕਿਉਂਕਿ ਖੁਦ ਹੀ ਬੁਲਾ ਕੇ ਬਾਅਦ ਦੇ ਵਿੱਚ ਅਜਿਹੀ
ਰਵੱਈਆ ਕਿਸੇ ਮੁੱਖ ਮੰਤਰੀ ਦਾ ਰਵੱਈਆ ਮੈਂ ਪਹਿਲੀ ਵਾਰ ਦੇਖਿਆ ਇੰਨਾ ਸਖਤ।
ਮਤਲਬ ਇਹ ਫਿਰ ਮੰਗਾਂ ਲਾਗੂ ਹੀ ਨਹੀਂ ਕਰਾਉਣਾ ਚਾਹੁੰਦੇ, ਸੱਦ ਕੇ ਮਤਲਬ ਇੱਕ ਤਰੀਕੇ ਦਾ ਬੇਇੱਜ਼ਤ ਕਰਨ ਵਾਲਾ ਕੰਮ ਹੈ ਕਿਸਾਨਾਂ ਨੂੰ।
ਮੈਨੂੰ ਤਾਂ ਸਮਝ ਲੈ ਵੀ ਇਹ ਕਿਸਾਨ ਜਥੇਬੰਦੀਆਂ ਦੀ ਇੱਕ ਬੇਇੱਜ਼ਤੀ ਹੈ, ਜਦੋਂ ਇੰਨੀਆਂ ਜਥੇਬੰਦੀਆਂ ਨੂੰ ਇਕੱਠਿਆਂ ਕਰਕੇ ਉਹਨੇ ਇਹ ਸ਼ਬਦ ਕਹੇ ਨੇ ਵੀ ਜਾਓ ਕਰ ਲਓ ਜਿਹੜਾ ਕੁਝ ਕਰਦੇ। ਮੈਂ ਉਹ ਜਿਹੜੀਆਂ ਪਹਿਲੀਆਂ ਮੰਗਾਂ, ਇੱਕ ਤਾਂ ਇਹ ਹੁੰਦਾ ਵੀ ਪਹਿਲੀਆਂ ਮੰਗਾਂ ਜਿਹੜੀਆਂ ਮੰਨੀਆਂ ਵੀ ਨੇ ਮੈਂ ਤੁਹਾਡੀਆਂ, ਉਹ ਵੀ ਕੈਂਸਲ, ਆਹ ਸ਼ਬਦ ਕਹਿ ਕੇ ਉੱਠ ਕੇ ਗਿਆ। ਜਮੀ ਜਿੰਨੀ ਆਮ ਜਿਵੇਂ ਜੱਟਾਂ ਵਾਲੀ ਗੱਲ ਹੁੰਦੀ ਆ।
ਤੁਹਾਨੂੰ ਦੱਸ ਦਈਏ ਕਿ ਕਿਸਾਨਾਂ ਨੇ ਪੰਜ ਮਾਰਚ ਨੂੰ chandigarh ਵਿੱਚ ਪੱਕਾ ਮੋਰਚਾ ਲਾਉਣਾ ਹੈ, ਜਿਸ ਤੋਂ ਪਹਿਲਾਂ ਕਿਸਾਨਾਂ ਤੇ ਸੀਐਮ ਵਿਚਾਲੇ ਇਹ ਮੀਟਿੰਗ ਕੀਤੀ ਗਈ ਸੀ, ਪਰ ਮੀਟਿੰਗ ਬੇਸਿੱਟਾ ਰਹੀ। ਕਿਸਾਨਾਂ ਦੇ ਟੀਵੀ ਤੇ ਗਰਮਾ-ਗਰਮ ਬਿਆਨ ਆ ਰਹੇ ਸਨ ਤਾਂ ਮੁੱਖ ਮੰਤਰੀ ਨੇ ਵੀ ਆਪਣੀ ਸਫਾਈ ਪੇਸ਼ ਕੀਤੀ। ਮੁੱਖ ਮੰਤਰੀ ਨੇ ਟਵੀਟ ਕਰਕੇ ਲਿਖਿਆ ਕਿ ਅੱਜ ਪੰਜਾਬ ਭਵਨ ਵਿੱਚ ਹੋਈ ਮੀਟਿੰਗ ਵਿੱਚ ਮੈਂ ਕਿਸਾਨ ਜਥੇਬੰਦੀਆਂ ਦੇ ਸਾਰੇ ਸਤਿਕਾਰਯੋਗ ਆਗੂਆਂ ਨੂੰ ਅਪੀਲ ਕੀਤੀ ਕਿ ਚੱਕਾ ਜਾਮ ਕਰਨਾ, ਸੜਕਾਂ ਅਤੇ ਰੇਲਾਂ ਰੋਕਣੀਆਂ ਜਾਂ ਪੰਜਾਬ ਬੰਦ ਕਰਨਾ ਕਿਸੇ ਮਸਲੇ ਦਾ ਹੱਲ ਨਹੀਂ। ਇਹਨਾਂ ਸਭ ਨਾਲ ਆਮ ਲੋਕਾਂ ਨੂੰ ਖੱਜਲ ਖੁਆਰ ਹੋਣਾ ਪੈਂਦਾ ਹੈ। ਸਮਾਜ ਦੇ ਬਾਕੀ ਵਰਗਾਂ ਦੇ ਕੰਮਾਂ ਅਤੇ ਕਾਰੋਬਾਰਾਂ ਤੇ ਵੀ ਬਹੁਤ ਅਸਰ ਪੈਂਦਾ ਹੈ, ਇਸ ਦਾ ਵੀ ਆਪਾਂ ਖਿਆਲ ਕਰੀਏ। ਮੁੱਖ ਮੰਤਰੀ ਦੀ ਸਫਾਈ ਇੱਕ ਪਾਸੇ, ਪਰ ਜੇ ਕਿਸਾਨਾਂ ਦੇ ਦਾਅਵੇ ਸੱਚ ਸਮਝੀਏ ਤਾਂ ਇੱਕ ਖੇਤੀਬਾੜੀ ਪ੍ਰਧਾਨ ਸੂਬਾ ਜਿਸ ਦਾ ਮੁੱਖ ਮੰਤਰੀ ਆਪਣੇ ਆਪ ਨੂੰ ਕਿਸਾਨ ਦਾ ਪੁੱਤ ਦੱਸੇ ਅਤੇ ਇੱਕ ਸੀਐਮ ਕੁਰਸੀ ਤੇ ਬੈਠੀ ਸ਼ਖਸੀਅਤ ਇਹ ਚੈਲੰਜ ਕਰ ਦੇਵੇ ਕਿ ਜੋ ਤੁਹਾਡੇ ਤੋਂ ਹੁੰਦਾ ਕਰ ਲਓ, ਤਾਂ ਇਸ ਤੇ ਹੁਣ ਕੀ ਕਿਹਾ ਜਾਏ। ਹੁਣ ਕਿਸਾਨ ਅੱਗੋਂ ਅੱਗੇ ਕੀ ਕਰਨਗੇ, ਹੁਣ ਇਹ ਦੇਖਣਾ ਹੋਏਗਾ। ਪੰਜ ਮਾਰਚ ਤੋਂ ਕਿਸਾਨਾਂ ਨੇ ਮੋਰਚਾ ਲਾਉਣਾ ਹੈ, ਹੁਣ ਇਹ ਮੋਰਚਾ ਕੀ ਰੂਪ ਲਏਗਾ ਇਹ ਦੇਖਣਾ ਬਾਕੀ ਹੈ।
ਵੀਰੋ, ਜਿਵੇਂ ਕਿ ਤੁਸੀਂ ਵੀਡੀਓ ਦੇ ਵਿੱਚ ਵੇਖਿਆ ਕਿ ਸੀਐਮ ਮਾਨ ਨੇ ਕਿਸਾਨ ਜਥੇਬੰਦੀਆਂ ਨੂੰ ਬੁਲਾਇਆ ਆਪਣੇ ਕੋਲ ਮੀਟਿੰਗ ਵਾਸਤੇ ਤੇ ਮਿਲਾ ਕੇ ਉਹਨਾਂ ਨੂੰ ਧਮਕੀਆਂ ਦਿੱਤੀਆਂ ਤੇ ਉਹਨਾਂ ਨੂੰ ਬੇਇੱਜ਼ਤ ਕਰਕੇ ਭੇਜ ਦਿੱਤਾ। ਇਹ ਵੇਖੋ, ਇਹ ਕਿੱਧਰ ਦਾ ਇਨਸਾਫ ਹੋਇਆ ਕਿ ਤੂੰ ਇੱਕ ਮੀਟਿੰਗ ਬੁਲਾ ਰਿਹਾ ਹੈ, ਉਸ ਤੋਂ ਪਹਿਲੇ ਆਪਣੇ ਟਵੀਟ ਦੇ ਵਿੱਚ ਕਹਿ ਰਿਹਾ ਏ ਕਿ ਪੰਜਾਬ ਨੂੰ ਬੰਦ ਕਰਨਾ, ਪਹੀਆ ਜਾਮ ਹੜਤਾਲ ਕਰਨਾ ਇਹ ਕਿਸੇ ਮਸਲੇ ਦਾ ਹੱਲ ਨਹੀਂ ਏ, ਤੇ ਤੂੰ ਅੱਲਾ ਦੇ ਬੰਦਿਆ ਮਸਲੇ ਦਾ ਹੱਲ ਕੱਢ। ਉਹਨਾਂ ਨੂੰ ਜੇ ਤੂੰ ਬੁਲਾਇਆ ਤੇ ਉਹਨਾਂ ਦੀਆਂ ਮੰਗਾਂ ਤੇ ਸੁਣ। ਹੁਣ ਉਹਨਾਂ ਦੀਆਂ ਮੰਗਾਂ, ਨੌ ਮੰਗਾਂ ਸੁਣ ਕੇ, ਜਿਵੇਂ ਕਿ ਵੀਡੀਓ ਦੇ ਵਿੱਚ ਖਬਰ ਮਿਲਦੀ ਪਈ ਹੈ ਕਿ ਨੌ ਮੰਗਾਂ ਸੁਣ ਕੇ ਤੇ ਉਹ ਕਹਿ ਰਿਹਾ ਜੀ ਮੇਰੀ ਅੱਖ ਦਾ ਇਨਫੈਕਸ਼ਨ ਹੋ ਗਿਆ ਤੇ ਮੈਂ ਜੀ ਚੱਲਾਂ ਵਾਂ। ਤੇ ਉਸ ਤੋਂ ਬਾਅਦ ਇਸੇ ਗੱਲ ਤੋਂ ਥੋੜੀ ਗਰਮਾ ਗਰਮੀ ਹੋਈ ਤੇ ਜੀ ਮੈਂ ਤੁਹਾਡੇ ਕੋਲ ਜੋ ਹੁੰਦਾ ਤੁਸੀਂ ਕਰ ਲਓ। ਹੁਣ ਕਿਸਾਨਾਂ ਨੇ ਜਿਹੜਾ ਕਿ ਉਹਨਾਂ ਡੈਡਲਾਈਨ ਦਿੱਤੀ ਸੀ ਕਿ ਅਸੀਂ ਪੰਜ ਮਾਰਚ ਨੂੰ ਅਸੀਂ ਪੱਕਾ ਮੋਰਚਾ ਲਾਣਾ ਹੈ, ਉਸ ਹਵਾਲੇ ਦੇ ਨਾਲ ਇਹ ਮੀਟਿੰਗ ਹੋਈ ਸੀ ਕਿ ਮਾਮਲਾ ਜਿਹੜੇ ਨੇ ਰਫਾ ਦਫਾ। ਉਹਨੂੰ ਕਿਸਾਨਾਂ ਨੂੰ ਸਮਝਣਾ ਚਾਹੀਦਾ, ਪੰਜਾਬ ਦਾ ਸੀਐਮ ਹੈ ਤੇ ਪੰਜਾਬ ਜਿਹੜਾ ਫਸਲ ਦਿੰਦਾ ਹੈ ਪੂਰੇ ਮੁਲਕ ਨੂੰ, ਉਹਨੂੰ ਸਮਝਣਾ ਚਾਹੀਦਾ ਕਿਸਾਨਾਂ ਦੇ ਮਸਲਿਆਂ ਨੂੰ। ਉਹਨੂੰ ਇਹ ਟੈਨਸ਼ਨ ਹੈ ਕਿ ਬਾਕੀ ਕਾਰੋਬਾਰ ਬੰਦ ਹੋ ਜਾਣਗੇ, ਪਹੀਆ ਜਾਮ ਹੜਤਾਲ ਹੋ ਜਾਏਗੀ, ਤੇ ਇਹ ਨਹੀਂ ਪਤਾ ਕਿ ਜਿਹੜੇ ਕਿਸਾਨ ਭੁੱਖੇ ਮਰਦੇ ਨੇ, ਜਿਹੜਾ ਕਿਸਾਨਾਂ ਦਾ ਨੁਕਸਾਨ ਹੁੰਦਾ ਹੈ, ਜਿਹੜੀਆਂ ਉਹਨਾਂ ਦੀਆਂ ਫਸਲਾਂ ਉਹਨਾਂ ਨੂੰ ਫਸਲਾਂ ਦਿੰਦੇ ਨੇ, ਉਸ ਤੋਂ ਬਾਅਦ ਉਹਨਾਂ ਨੂੰ ਕੀਮਤਾਂ ਨਹੀਂ ਮਿਲਦੀਆਂ, ਰੇਟ ਨਹੀਂ ਸਹੀ ਮਿਲਦੇ, ਉਹਨਾਂ ਦਾ ਜਿਹੜਾ ਨੁਕਸਾਨ ਹੁੰਦਾ ਉਹ ਕਿੱਧਰ ਜਾਣ। ਬਾਕੀ ਤੈਨੂੰ ਚੀਜ਼ਾਂ ਦੀ ਫਿਕਰ, ਇਸ ਚੀਜ਼ ਦੀ ਤੈਨੂੰ ਕੋਈ ਫਿਕਰ ਨਹੀਂ ਹੈਗੀ। ਉਤੋਂ ਫਿਰ ਇੱਕ ਮੀਟਿੰਗ ਬੁਲਾ ਕੇ ਤੇ ਉਹਨਾਂ ਨੂੰ ਇਹ ਕਿਹਾ ਜਾ ਰਿਹਾ ਹੈ ਮਹਿਮਾਨਾਂ ਨੂੰ ਇੱਕ ਮਹਿਫਲ ਦੇ ਵਿੱਚ ਬੁਲਾ ਕੇ ਤੇ ਉਹਨਾਂ ਨੂੰ ਇਹ ਉਹਨਾਂ ਨੂੰ ਕੋਈ ਗਲਤ ਗੱਲਾਂ ਕਰਕੇ ਜਾਂ ਉਹਨਾਂ ਨੂੰ ਵਾਪਸ ਭੇਜ ਦੇਣਾ, ਇਹ ਤੇ ਵੈਸੇ ਵੀ ਕਿਸੇ ਵੀ ਮਹਿਫਲ ਦੇ ਅਸੂਲਾਂ ਦੇ ਖਿਲਾਫ ਹੈਗਾ। ਇਹਨੂੰ ਬਹਰਹਾਲ ਸੋਚਣਾ ਚਾਹੀਦਾ ਕਿ ਮੈਂ ਕੀ ਗਲਤੀਆਂ ਕਰ ਰਿਹਾ ਵਾਂ। ਹੁਣ ਇਹੋ ਹੀ ਵੇਖਣਾ ਬਾਕੀ ਹੈ ਕਿ ਕਿਸਾਨ ਜਿਹੜੇ ਨੇ ਹੁਣ ਮੋਰਚਾ ਲਾਉਂਦੇ ਨੇ ਪੰਜ ਮਾਰਚ ਨੂੰ, ਉਹ ਕੀ ਕਰਦੇ ਨੇ, ਕਿਸ ਤਰ੍ਹਾਂ ਕਰਦੇ ਨੇ। ਪਰ ਅਸੀਂ ਆਪਣੇ ਕਿਸਾਨ ਭਰਾਵਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਆ ਤੇ ਤੁਹਾਡਾ ਕੰਮ ਬਣਦਾ ਕਿ ਵੀਡੀਓ ਨੂੰ ਦਬਾ ਕੇ ਸ਼ੇਅਰ ਕਰੋ ਤਾਂ ਕਿ ਇਹ ਵੀਡੀਓ ਜਿਹੜੀ ਹੈ ਫੈਲੇ। ਅਸੀਂ ਕਿਸਾਨ ਆਪਣੇ ਕਿਸਾਨ ਭਰਾਵਾਂ ਦੇ ਨਾਲ ਨਾਲ ਖੜੇ ਆ, ਅਸੀਂ ਆਪਣੇ ਪੰਜਾਬੀ ਕਿਸਾਨ ਭਰਾਵਾਂ ਦੇ ਨਾਲ ਖੜੇ ਆ ਮੋਢੇ ਨਾਲ ਮੋਢਾ ਜੋੜ ਕੇ। ਬਾਕੀ ਸੀਐਮ ਮਾਨ ਨੂੰ ਜਿਹੜੀਆਂ ਉਹਨੇ ਗਲਤੀਆਂ ਕੀਤੀਆਂ ਇਸ ਮੀਟਿੰਗ ਦੇ ਵਿੱਚ, ਉਹਨੂੰ ਸੋਚਣਾ ਚਾਹੀਦਾ, ਮਾਫੀ ਮੰਗਣੀ ਚਾਹੀਦੀ ਹੈ ਕਿਸਾਨਾਂ ਦੇ ਕੋਲੋਂ ਤੇ ਉਹਨਾਂ ਦਾ ਜਿਹੜਾ ਮਸਲਾ ਹੈ ਉਹ ਹੱਲ ਕਰਨਾ ਚਾਹੀਦਾ। ਉਹਨਾਂ ਦੀਆਂ ਮੰਗਾਂ ਸੁਣੇ, ਉਹਨਾਂ ਨਾਲ ਮਿਲ ਬਹਿ ਕੇ ਗੱਲਬਾਤ ਕਰੇ, ਜਿਹੜੀਆਂ ਮੰਗਾਂ ਸਮਝ ਚ ਆਉਂਦੀਆਂ ਉਹ ਮੰਨੇ, ਜਿਹੜੀਆਂ ਨਹੀਂ ਸਮਝ ਚ ਆਉਂਦੀਆਂ ਉਹਨਾਂ ਨਾਲ ਡਿਸਕਸ ਕਰੇ, ਲੇਕਿਨ ਮਸਲੇ ਦਾ ਹੱਲ ਹੋਣਾ ਚਾਹੀਦਾ। ਇਹ ਤੇ ਮਸਲੇ ਨੂੰ ਵਿਗਾੜਿਆ ਤੇ ਕੋਈ ਵੀ ਸੀਐਮ ਜਿਹੜਾ ਉਹ ਇਸ ਤਰ੍ਹਾਂ ਕਦੀ ਵੀ ਨਹੀਂ ਕਰਦਾ। ਇਹ ਤੇ ਪੰਜਾਬ ਨੂੰ ਆਪ ਡੁਬੋ ਰਿਹਾ। ਇਹ ਸੀ ਵੀਰੋ ਅੱਜ ਦੀ ਛੋਟੀ ਜਿਹੀ ਅਪਡੇਟ। ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਦਾ ਇਜ਼ਹਾਰ ਜ਼ਰੂਰ ਕਰਿਆ ਜੇ ਤੇ ਅਸੀਂ ਆਪਣੇ ਕਿਸਾਨ ਭਰਾਵਾਂ ਦੇ ਬਿਲਕੁਲ ਮੋਢੇ ਨਾਲ ਮੋਢਾ ਲਾ ਕੇ ਨਾਲ ਖੜੇ ਹਾਂ। ਮਿਲਾਂਗੇ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ, ਇਜਾਜ਼ਤ ਚਾਹਾਂਗੇ, ਰੱਬ ਰਾਖਾ।